ਸਰ, ਕੀ ਕਹਿਣਾ ਚਾਹੋਗੇ, ਅੱਜ ਸੰਧੂ ਕਲਾਂ ਦੇ ਵਿੱਚ ਧਰਨਾ ਲਾਇਆ ਗਿਆ ਜੀ ਜ਼ਮੀਨ ਨੂੰ ਲੈ ਕੇ ਜੀ?
ਸੰਧੂ ਕਲਾਂ ਦੇ ਵਿੱਚ ਜੋ ਭਾਰਤਮਾਲਾ ਪ੍ਰੋਜੈਕਟ ਹੈ, ਇਕੱਲੇ ਸੰਧੂ ਕਲਾਂ 'ਚ ਨਹੀਂ, ਉਹ ਇਹ ਸਾਰੇ ਪੰਜਾਬ 'ਚ ਹੀ ਰੌਲਾ, ਜਿੱਥੋਂ ਦੀ ਲੰਘੀ ਹੈ।
ਹੂੰ
ਇਹ ਆਈ ਰੌਲੇ ਨਾਲ ਸੰਘਰਸ਼ ਕਰਕੇ ਲੋਕਾਂ ਨੇ ਆਪਦੇ ਪੈਸੇ ਪੂਰੇ ਲਏ ਹੈ।
ਹੂੰ
ਜਿੱਥੇ ਜਥੇਬੰਦੀ ਆਈ ਹੈ, ਲੋਕ ਇਕੱਠੇ ਹੈ, ਉਹਨਾਂ ਨੇ ਪੂਰਾ ਮੁਆਵਜ਼ਾ ਲੈ ਲਿਆ।
ਹਾਂਜੀ।
ਜਿੱਥੇ ਲੋਕ ਨਹੀਂ ਬੋਲੇ, ਉੱਥੇ ਘੱਟ ਹੋ ਗਿਆ। ਸੰਧੂ ਕਲਾਂ ਵੀ ਇਹੀ ਰੌਲਾ, ਕੁਝ ਬੰਦਿਆਂ ਦੇ ਬਿਨਾਂ ਮੁਆਵਜ਼ੇ ਤੋਂ ਅੱਜ ਕਬਜ਼ਾ ਕਰਿਆ, ਕੁਝ ਬੰਦਿਆਂ ਦਾ ਊਂ ਰੱਟੇ ਆ।
ਹੂੰ
ਸਾਰੇ ਰੌਲਾ ਹੈ, ਕਿਸੇ ਨੂੰ ਘੱਟ ਮੁਆਵਜ਼ਾ ਮਿਲਿਆ, ਕਿਸੇ ਨੂੰ ਕੁਝ ਮਿਲਿਆ। ਇਹ ਸਾਰੇ ਰੌਲਾ ਉਸ ਰੌਲੇ ਨੂੰ ਲੈ ਕੇ ਤੜਕੇ ਪ੍ਰਸ਼ਾਸਨ ਸੁਨੇਹਾ ਆਇਆ।
ਹਾਂਜੀ।
ਜਦੋਂ ਪਤਾ ਲੱਗਿਆ ਜਿੰਨੀ ਕੁ ਗਿਣਤੀ 'ਚ ਕਿਸਾਨ ਆ ਸਕੇ ਜਥੇਬੰਦੀ ਦੇ, ਨੌ ਵਜੇ ਸੁਨੇਹੇ ਲੱਗੇ ਆ, ਜਾਣੀ ਆਏ ਆ ਤੇ ਉਹਦਾ ਵਿਰੋਧ ਕਰਿਆ।
ਹਾਂਜੀ।
ਉਹਦੇ ਵਿਰੋਧ 'ਚੋਂ ਅੱਜ ਕੱਲ੍ਹ ਨੂੰ ਗਿਆਰਾਂ ਵਜੇ ਬਰਨਾਲਾ ਡੀਸੀ ਨਾਲ ਤੇ ਸੜਕ ਮਹਿਕਮੇ ਨਾਲ ਮੀਟਿੰਗ ਰੱਖੀ ਹੈ, ਬੰਦੇ ਸਾਰੇ ਬੁਲਾਏ ਆ, ਉਹਦੇ 'ਚ ਕੀ ਨਿਕਲਦਾ ਹੈ।
ਹਾਂਜੀ।
ਉਮੀਦ ਨਹੀਂ ਵੀ ਉਹਦੇ 'ਚ ਹੱਲ ਹੋਊਗਾ। ਜੇ ਨਹੀਂ ਹੱਲ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਦਿਨਾਂ 'ਚ ਫਿਰ ਇਹਦੇ ਲਈ ਆਰ ਪਾਰ ਦੀ ਲੜਾਈ ਵੀ ਹੋਊਗੀ। ਫਿਰ ਇਹਨੇ ਨਿਬੜਨਾ, ਇਹ ਨਿਬੜਦਾ ਹੀ ਐ ਹੁੰਦਾ। ਦੁਨੀਆ ਵਾਲੇ 'ਚ ਵੀ ਆਏ ਨਿਕਲਿਆ, ਲੇਲੇ ਵਾਲੇ 'ਚ ਵੀ ਆਏ ਆ, ਪਰ ਹਲੇ ਲਮਕੀ ਜਾਂਦੇ ਆ।
ਹਾਂਜੀ।
ਇਹ ਡਾਂਗ ਸੋਟਾ ਹੋ ਕੇ ਸਾਰਾ ਹੱਲ
ਸਵੇਰੇ ਧੱਕਾ ਵੀ ਹੋਇਆ ਪੁਲਿਸ ਪ੍ਰਸ਼ਾਸਨ ਵੱਲੋਂ ਜੀ?
ਹੈ।
ਸਵੇਰੇ ਧੱਕਾ ਵੀ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਜੀ?
ਹਾਂ, ਨਹੀਂ ਕੋਈ ਖਾਸ ਇੰਨਾ ਨਹੀਂ, ਉਧਰ ਧੱਕਾ ਮੁੱਕੀ ਹੋਇਆ ਸੀ, ਉੱਥੇ ਨਹੀਂ ਸੀ ਹੋਇਆ ਧੱਕਾ ਮੁੱਕੀ। ਐ ਤਾਂ ਕੁਝ ਬੰਦੇ ਗ੍ਰਿਫਤਾਰ ਕਰਕੇ ਵੀ ਲੈ ਗਏ ਜਿਹੜੇ ਤਪੇ ਥਾਣੇ 'ਚ ਬੰਦ ਹੈ।
ਹਾਂਜੀ। ਹਾਂਜੀ।
ਉਹ ਵੀ ਪ੍ਰਸ਼ਾਸਨ ਨੇ ਵਾਅਦਾ ਕਰਿਆ ਵੀ ਹੁਣੇ ਤੁਹਾਡੇ ਲਿਆ ਕੇ ਛੱਡ ਦਿੰਦੇ।
ਠੀਕ ਹੈ ਜੀ। ਟਾਵਰ ਦੇ ਵੀ ਚੜੇ ਪਏ ਨੇ ਕੋਈ ਚਾਰ ਪੰਜ ਵਿਅਕਤੀ ਜੀ?
ਕੁਝ ਬੰਦੇ ਟਾਵਰ ਤੇ ਵੀ ਚੜੇ ਆ, ਚਾਰ ਬੰਦੇ ਟਾਵਰ ਤੇ ਵੀ ਚੜੇ ਬੈਠੇ ਆ।
ਹਾਂਜੀ।
ਉਹਨਾਂ ਦਾ ਸਾਥੋਂ ਬਿਨਾਂ ਹੀ ਪੁੱਛੇ ਤੋਂ ਚੜੇ ਆ, ਉਹ ਉਹਨਾਂ ਦੀ ਆਪਦੀ ਮਰਜ਼ੀ ਹੈ, ਜਿਹਦਾ ਪਰਿਵਾਰ ਹੁੰਦਾ ਚੜ ਗਿਆ ਟਾਵਰ ਤੇ, ਕੋਈ ਗੱਲ ਨਹੀਂ, ਉਹਨਾਂ ਨਾਲ ਵੀ ਕਰਦੇ ਆ।
ਠੀਕ ਹੈ ਜੀ। ਹਾਂਜੀ। ਧਰਨਾ ਸਮਾਪਤ ਹੈ ਜੀ ਹੁਣ ਇੱਥੋਂ ਜੀ?
ਨਹੀਂ, ਧਰਨਾ ਹਲੇ ਨਹੀਂ ਸਮਾਪਤ ਜਿੰਨਾ ਚਿਰ ਬੰਦੇ ਨਹੀਂ ਆਉਂਦੇ। ਪਹਿਲਾਂ ਉਹ ਟਾਵਰ ਵਾਲਿਆਂ ਨਾਲ ਵੀ ਗੱਲ ਕਰਦੇ ਆ ਜਾ ਕੇ ਜਿਹੜੇ ਟਾਵਰ ਤੇ, ਉਹਨਾਂ ਨੂੰ ਵੀ ਵਿਸ਼ਵਾਸ 'ਚ ਲੈਣਾ ਜ਼ਰੂਰੀ।
ਠੀਕ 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 ਹੈ ਜੀ। ਠੀਕ ਹੈ ਜੀ।
ਧਰਨਾ ਮੈਂ ਸੁਖਦੇਵ ਸਿੰਘ ਭੋਤਨਾ, ਬਲਾਕ ਪ੍ਰਧਾਨ ਸੀਨੀਅਰ ਮੁਕੇਸ਼ ਉਗਰਾਹਾਂ।
ਹੂੰ
ਇਹ ਜੀ ਜਿਹੜਾ ਅੱਜ ਅਸੀਂ ਧਰਨਾ ਲਾਇਆ, ਇਹ ਜਿਹੜੀ ਭਾਰਤਮਾਲਾ ਰੋਡ ਇਹ ਨਿਕਲ ਰਹੀ ਹੈ ਇੱਥੇ ਸੰਧੂ ਕਲਾਂ ਦੇ ਵਿੱਚ ਇੱਕ ਕਿਸਾਨ ਹੈਗਾ ਜਿਸ ਦਾ ਘਰ ਵੀ ਢਾਤਾ ਤੇ ਬੋਰ ਵੀ ਵਿੱਚ ਆ ਗਿਆ ਤੇ ਪੇਮੈਂਟ ਵੀ ਨਹੀਂ ਪਾਈ ਤੇ ਉਸ ਨੂੰ ਜਿਹੜੀ ਘਰੋਂ ਡਿਸਪਲੇਸ ਕਰਤਾ ਇਹਨਾਂ ਨੇ, ਤੇ ਉਸ ਨੂੰ ਮੁਆਵਜ਼ਾ ਦਿਵਾਉਣ ਦੀ ਖਾਤਰ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਜਥੇਬੰਦੀਆਂ, ਦੋ ਭਰਾਤਰੀ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਆਪਣੇ ਡਕੌਂਦਾ ਗਰੁੱਪ ਮਨਜੀਤ ਕਰਦਾ ਵੀ ਉਹ ਮੁਆਵਜ਼ਾ ਦਿਵਾਉਣ ਦੀ ਖਾਤਰ ਇਹ ਜ਼ਬਰਦਸਤੀ ਇਹ ਰੋਡ ਕੱਢ ਰਹੇ ਨੇ ਬਗੈਰ ਪੈਸੇ ਦਿੱਤੇ ਮੁਆਵਜ਼ਾ ਦਿੱਤੇ ਤੋਂ।
ਹੂੰ ਹੂੰ
ਉਹ ਜਿੰਨਾ ਚਿਰ ਮਤਲਬ ਜਿਹੜੀ ਸਾਡੀਆਂ ਮੰਗੀਆਂ ਮੰਗ ਆ ਗਈ, ਉਹ ਤਿੰਨੇ ਮੰਗਾਂ ਪੂਰੀਆਂ ਨਹੀਂ ਕਰਦੇ, ਉਹਨਾਂ ਚਿਰ ਜਿਹੜਾ ਸਾਡਾ ਸੰਘਰਸ਼ ਹੈ ਉਹ ਮਤਲਬ ਚਾਲੂ।
ਇੱਥੇ ਲੇਡੀ ਸਵੇਰੇ ਧੱਕਾ ਵੀ ਹੋਇਆ ਜੀ?
ਹਾਂਜੀ, ਇਹਨਾਂ ਨੇ ਕੀ ਕਰਿਆ ਜੀ, ਤੜਕੇ ਚਾਰ ਵਜੇ ਆ ਕੇ ਬਿਨਾਂ ਕਿਸੇ ਗੱਲਬਾਤ ਦੇ ਮ- ਕਰਨ ਤੋਂ, ਕਿਸੇ ਵੀ ਨਾ ਪੰਚਾਇਤ ਨਾਲ, ਨਾ ਕਿਸੇ ਜਥੇਬੰਦੀ ਦੇ ਆਗੂਆਂ ਨਾਲ ਕਰਨ ਤੋਂ, ਜ਼ਬਰਦਸਤੀ ਤਾਨਾਸ਼ਾਹੀ ਇਹਨਾਂ ਨੇ ਜਿਹੜੀ ਰੋਡ ਆ ਕੱਢਣ ਦਾ ਇਹ ਚੱਲ ਰਿਹਾ। ਹਲੇ ਵੀ ਉਹਦੇ ਵਿੱਚੋਂ ਹਲੇ ਪੂਰਨ ਵਿਸ਼ਵਾਸ ਨਹੀਂ ਦਵਾਇਆ ਇਹਨਾਂ ਨੇ ਇਸ ਗੱਲ ਦੇ ਵਿੱਚ।
ਜੀ
ਉਹ ਜਿੰਨਾ ਚਿਰ ਸਾਨੂੰ ਪੂਰਾ ਵਿਸ਼ਵਾਸ ਸਾਨੂੰ ਆਗੂ ਨਹੀਂ ਉਹਨਾਂ ਚਿਰ ਜਿਹੜਾ ਸਾਡਾ ਇਹ ਵੀ ਜਿਹੜਾ ਨੇ ਧੱਕਾ ਕਰਿਆ, ਔਰਤਾਂ ਦਾ ਸੜਕ ਤੇ ਆ, ਪੰਜ ਛੇ ਸੀਗੀਆਂ ਜੀ ਜਿਨ੍ਹਾਂ ਤੇ ਲਾਠੀ ਚਾਰਜ ਹੋਇਆ ਸੀ, ਤੇ ਹਲੇ ਅੱਠ ਦਸ ਜਿਹੜੇ ਸਾਡੇ ਹੈਗੇ ਮਤਲਬ ਕਿਸਾਨ ਨੇ ਆਗੂ, ਜਿਹਦੇ ਵਿੱਚ ਮਜ਼ਦੂਰ ਜ਼ਿਲ੍ਹਾ ਆਗੂ ਨਿੱਕਾ ਸਿੰਘ ਸੰਧੂ ਕਲਾਂ ਤੇ ਜੱਸਾ ਸਿੰਘ ਮਤਲਬ ਵੀ ਸੰਧੂ ਕਲਾਂ, ਮਤਲਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਆ, ਉਹ ਹਜੇ ਵੀ ਤੱਕ ਥਾਣੇ ਦੇ ਵਿੱਚ ਉਹ ਬੰਦ ਨੇ।
ਜੀ
ਜਿੰਨਾ ਚਿਰ ਉਹਨਾਂ ਨੂੰ ਛੱਡਦੇ ਨਹੀਂ ਇਹ, ਉਹਨਾਂ ਚਿਰ ਅਸੀਂ ਜਿਹੜਾ ਸਾਡਾ ਸੰਘਰਸ਼ ਹੈ ਇਹ ਜਾਰੀ ਰਹੂਗਾ।
ਜੀ। ਹੁਣ ਧਰਨਾ ਸਮਾਪਤ ਹੈ ਜਾਂ ਅੱਗੇ ਜਾਰੀ ਚੱਲੇਗਾ ਜੀ?
ਨਹੀਂ, ਹਾਲੇ ਉਹ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਪ੍ਰਸ਼ਾਸਨ ਨਾਲ ਹੁਣ ਗੱਲ ਚੱਲ ਰਹੀ ਹੈਗੀ ਤੇ ਪ੍ਰਸ਼ਾਸਨ ਨਾਲ ਸਾਡੇ ਆਗੂ ਸਾਹਿਬਾਨ ਗਏ ਨੇ, ਜਿਹੜੇ ਦੇ ਦੋਨਾਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਗਏ ਨੇ, ਉਹ ਗੱਲ ਕਰ ਰਹੇ, ਉਹ ਗੱਲ ਤੋਂ ਪਤਾ ਲੱਗੂਗਾ ਵੀ ਕੀ ਸਿੱਟਾ ਨਿਕਲਦਾ, ਵੀ ਕੀ ਉਹ ਉਸ ਗੱਲ ਦਾ ਸਾਨੂੰ ਵਿਸ਼ਵਾਸ।
ਠੀਕ ਹੈ ਜੀ।